ਹਾਂਜੀ ਦੋਸਤੋ, ਸਰੀਰ ਦੇ ਵਾਸਤੇ ਕਹਿੰਦੇ ਰਾਮਬਾਣ ਦੱਸੇ ਜਾਂਦੇ ਆ ਇਹ ਵਾਲੇ ਬੀਜ। ਇਹ ਮੈਂ ਨਹੀਂ ਕਹਿ ਰਹੀ ਗੀ, ਇਹਨੂੰ ਆਯੁਰਵੈਦਿਕ ਕਹਿ ਰਿਹਾ ਵਾ। ਤੇ ਪੁਰਾਣੇ ਟਾਈਮਾਂ ਦੇ ਵਿੱਚ ਸਾਡੇ ਦਾਦੇ ਪੜਦਾਦੇ ਵੀ ਇਹਨਾਂ ਬੀਜਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਸੀਗੇ ਤੇ ਬਹੁਤ ਹੀ ਘੱਟ ਹੁਣ ਵੀ ਲੋਕ ਹੋਣਗੇ ਜਿਹੜੇ ਕਿ ਇਹਨਾਂ ਨੂੰ ਜਾਣਦੇ ਆ, ਤੇ ਸਾਡੇ ਵਰਗੀ ਜਨਰੇਸ਼ਨ ਨੂੰ ਤਾਂ ਪਤਾ ਹੀ ਨਹੀਂ ਹੋਣਾਗਾ। ਇਹਨਾਂ ਬੀਜਾਂ ਦਾ ਨਾਮ ਹੈਗਾ ਵਾ ਜੀ ਹਲੀਮ ਦੇ ਬੀਜ। ਹੁਣ ਜੇ ਤੁਹਾਨੂੰ ਪਤਾ ਵਾ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਕਿ ਹਾਂਜੀ ਤੁਹਾਨੂੰ ਪਤਾ ਆ। ਹਲੀਮ ਦੇ ਬੀਜ ਕਹਿੰਦੇ ਜਿਨ੍ਹਾਂ ਦੇ ਸਰੀਰ ਦੀਆਂ ਹੱਡੀਆਂ ਕਮਜ਼ੋਰ ਹੁੰਦੀਆਂ ਨੇ ਨਾ, ਜਿਨ੍ਹਾਂ ਦੇ ਸਰੀਰ ਦੇ ਵਿੱਚ ਖੂਨ ਦੀ ਕਮੀ ਹੁੰਦੀ ਆ, ਜਾਂ ਫਿਰ ਜਿਨ੍ਹਾਂ ਦੇ ਜੁਆਇੰਟ ਪੇਨ, ਹੱਡੀਆਂ ਦੇ ਜੋੜਾਂ ਦੇ ਵਿੱਚ ਦਰਦ ਹੁੰਦਾ ਆ, ਜਾਂ ਫਿਰ ਕਈ ਬੱਚਿਆਂ ਦੀ ਹਾਈਟ ਨਹੀਂ ਵੱਧਦੀ ਗੀ, ਤੇ ਬਹੁਤ ਲੋਕ ਇੱਦਾਂ
ਜੇ ਤੁਹਾਨੂੰ ਕਬਜ਼ ਰਹਿੰਦੀ ਆ ਤਾਂ ਪਾਣੀ ਦੇ ਵਿੱਚ ਇੱਕ ਚਮਚਾ ਭਿਉਂ ਕੇ ਰਾਤ ਨੂੰ ਰੱਖ ਦੇਣਾ, ਸਵੇਰੇ ਚੰਗੀ ਤਰ੍ਹਾਂ ਮਸਲ ਕੇ ਪੀ ਲੈਣਾ।
ਉਹਨਾਂ ਦਾ ਪੇਟ ਸਾਫ਼
ਜਿਹਨਾਂ ਪੁਰਾਣੀ ਤੋਂ ਪੁਰਾਣੀ ਕਬਜ਼ ਆ ਜਿਹੜੀ, ਉਹ ਬਿਲਕੁਲ ਠੀਕ ਹੋ ਜੂਗੀ।
ਕਹਿੰਦੇ ਰਾਤ ਨੂੰ ਹਲੀਮ ਦੇ ਆਪਣੇ ਪਾਣੀ ਦੇ ਵਿੱਚ ਡੁਬੋ ਕੇ ਤੇ ਸਵੇਰ ਨੂੰ ਇਹਨਾਂ ਨੂੰ ਰਗੜ ਕੇ ਚੰਗੀ ਤਰ੍ਹਾਂ ਇੱਕ ਚਮਚ ਰਾਤ ਨੂੰ ਪਾਣੀ 'ਚ ਡੁਬੋਣੇ ਆ ਤੇ ਦੂਸਰੇ ਦਿਨ ਤੁਸੀਂ ਇਹਨੂੰ ਖਾ ਲਿਓ ਜੀ।
ਜੇ ਤੁਹਾਡੇ ਮਸਲ ਕਮਜ਼ੋਰ ਰਹਿੰਦੇ ਨੇ, ਕਮਜ਼ੋਰੀ ਲੱਗਦੀ ਆ ਤੁਹਾਨੂੰ, ਹੱਡੀਆਂ 'ਚ ਮਜ਼ਬੂਤੀ ਤਾਂ ਇਹਦੀ ਖੀਰ ਬਣਾ ਕੇ ਖਾਓ।
ਹਲੀਮ ਦੇ ਬੀਜ ਇਹਨਾਂ ਦਾ ਨਾਮ ਆ। ਤੇ ਦੋਸਤੋ, ਇਹਦਾ ਤੁਸੀਂ ਅਸਰ ਦੇਖੋਗੇ ਵੀ ਇਹੋ ਜਿਹਾ ਅਸਰ ਹੋਊਗਾ, ਤੁਹਾਨੂੰ ਕੁਝ ਕੁ ਦਿਨਾਂ ਦੇ ਵਿੱਚ ਇਹਦਾ ਅਸਰ ਦਿਖਣਾ ਸ਼ੁਰੂ ਹੋ ਜਾਊਗਾ। ਤੁਹਾਡੇ ਹੱਡੀਆਂ 'ਚ ਮਜ਼ਬੂਤੀ ਆ ਜਾਊਗੀ, ਕਹਿ ਲਓ ਕਿ ਤੁਹਾਡੀਆਂ ਹੱਡੀਆਂ ਵੀ ਸਟੀਲ ਵਰਗੀਆਂ ਹੋ ਜਾਣਗੀਆਂ। ਇਸੇ ਕਰਕੇ ਜੀ ਇਸ ਨੂੰ ਆਯੁਰਵੈਦਿਕ ਦਾ ਖਜ਼ਾਨਾ ਕਿਹਾ ਜਾਂਦਾ ਆ। ਤੇ ਜੇ ਤੁਹਾਡੇ ਮਸਲ ਦੇ ਵਿੱਚ ਕਮਜ਼ੋਰੀ ਹੈ ਨਾ, ਮਸਲਾਂ ਦੇ ਵਿੱਚ, ਤਾਂ ਜੇ ਤੁਹਾਨੂੰ ਥਕਾਨ ਵੀ ਮਹਿਸੂਸ ਹੁੰਦੀ ਆ, ਸਰੀਰ ਟੁੱਟਿਆ ਟੁੱਟਿਆ ਲੱਗਦਾ ਵਾ, ਵੀ ਉਹਨਾਂ ਵਾਸਤੇ ਵੀ ਇਹ ਰਾਮਬਾਣ ਆ। ਸੋ ਕਹਿ ਲਓ ਕਿ ਅੱਧੀਆਂ ਬਿਮਾਰੀਆਂ ਤਾਂ ਵੈਸੇ ਹੀ ਖਤਮ ਹੋ ਜਾਣਗੀਆਂ। ਕੁਛ ਵੀ ਨਹੀਂ, ਪੰਸਾਰੀ ਦੀ ਦੁਕਾਨ ਤੋਂ ਜਾ ਕੇ ਲੈ ਆਓ, ਹਲੀਮ ਦੇ ਬੀਜ ਕਹਿ ਕੇ ਲੈ ਕੇ ਆਉਣੇ ਆ। ਇੱਕ ਚਮਚ ਪਾਣੀ 'ਚ ਡੁਬੋ ਦੇਣਾ ਵਾ, ਸਵੇਰ
ਜੇ ਤੁਹਾਨੂੰ ਕਬਜ਼ ਰਹਿੰਦੀ ਆ ਤਾਂ ਪਾਣੀ ਦੇ ਵਿੱਚ ਇੱਕ ਚਮਚਾ ਭਿਉਂ ਕੇ ਰਾਤ ਨੂੰ ਰੱਖ ਦੇਣਾ, ਸਵੇਰੇ ਚੰਗੀ ਤਰ੍ਹਾਂ ਮਸਲ ਕੇ ਪੀ ਲੈਣਾ। ਜਿਹਨਾਂ ਪੁਰਾਣੀ ਤੋਂ ਪੁਰਾਣੀ ਕਬਜ਼ ਆ ਜਿਹੜੀ, ਉਹ ਬਿਲਕੁਲ ਠੀਕ ਹੋ ਜੂਗੀ।